ਸਾਡੀ ਇਹਨਾਂ ਦੇ ਮੂੰਹ ਤੇ ਤਾਲਾ।
ਇਹ ਤੈਨੂੰ ਤੁਹਾਨੂੰ ਸੰਬੋਧਨ ਕਰ ਰਿਹਾ ਹੈ। ਮਾਨਯੋਗ ਸਪੀਕਰ ਸਾਹਿਬ, ਤੁਹਾਨੂੰ ਸੰਬੋਧਨ ਕਰਦੇ ਆ। ਓਏ ਤੈਨੂੰ ਕੀ ਪਤਾ ਓਏ, ਓਏ ਤੂੰ ਕੌਣ ਆ ਓਏ? ਇਹ ਤੈਨੂੰ ਤੂੰ ਦੀ ਰਾਜਨੀਤੀ, ਇਹ ਕਨਵੈਂਟ ਸਕੂਲਾਂ ਤੋਂ ਪਹਾੜਾਂ ਵਾਲਿਆਂ ਚੋਂ ਪੜ੍ਹ ਕੇ ਆਇਆ, ਇਹਨੂੰ ਤੁਹਾਨੂੰ ਜਾਂ ਤੁਸੀਂ ਜਾਂ ਆਪ ਜੀ ਕਹਿਣਾ ਨਹੀਂ ਆਉਂਦਾ ਇਹਨਾਂ ਨੂੰ। ਐਸੇ ਕਰਕੇ ਲੋਕਾਂ ਨੇ ਕੱਢੇ ਨੇ। ਐਸੇ ਕਰਕੇ ਮੈਂ ਕਹਿਣਾ ਕਿ 25 ਨੰਬਰ 'ਚ 25 ਨੰਬਰ ਲੈ ਕੇ ਪੰਜਾਬੀ ਦਾ ਟੈਸਟ ਪਾਸ ਕਰਕੇ ਦਿਖਾ ਦਿਓ ਲਿਖਤੀ ਦਾ, ਮੰਨ ਜਾਂਗੇ ਤੁਹਾਨੂੰ। ਤੈਨੂੰ ਤੈਨੂੰ। ਸਪੀਕਰ ਸਾਹਿਬ, ਇਹ ਬੁਰੀ ਤਰ੍ਹਾਂ ਫਸ ਗਏ, ਹੁਣ ਬਾਹਰ ਜਾ ਨਹੀਂ ਸਕਦੇ ਕਿਉਂਕਿ ਤਾਲਾ ਦੇਤਾ। ਹੁਣ ਇੱਥੇ ਰਹਿਣ ਦੀ ਹਿੰਮਤ ਹੈ ਨਹੀਂ ਕਿਉਂਕਿ ਸੱਚ ਬੋਲੀ ਜਾਂਦੇ ਆ। ਅੱਜ ਚੱਲਣ ਦਿਓ ਆਈ, ਮੈਂ ਵੀ ਇੱਥੇ ਹੀ ਬੈਠੂੰਗਾ ਜੀ।
ਮਾਨਯੋਗ ਸਪੀਕਰ ਸਾਹਿਬ, ਤੁਸੀਂ ਮੈਨੂੰ ਗਵਰਨਰ ਸਾਹਿਬ ਦੇ ਭਾਸ਼ਣ ਦੇ ਉੱਤੇ ਬੋਲਣ ਦਾ ਮੌਕਾ ਦਿੱਤਾ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਔਰ ਮੈਂ ਬੜੇ ਮਾਣ ਦੇ ਨਾਲ ਕਹਿਣਾ ਚਾਹੁੰਦਾ ਕਿ ਅਸੀਂ ਸਾਰੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਟੀਮ ਦੇ ਮੈਂਬਰ ਹਾਂ। ਉਸ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ, ਜਿਸ ਮੁੱਖ ਮੰਤਰੀ ਜੀ ਨੇ ਪੰਜਾਬ ਵਿੱਚ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ ਅੱਜ ਵਿਕਾਸ ਦਾ ਜਿਹੜਾ ਰਿਕਾਰਡ ਕਾਇਮ ਕੀਤਾ, 2 ਸਾਲ 16 ਮਾਰਚ ਨੂੰ ਹੋਣ ਜਾ ਰਹੇ ਆ। ਜੇ ਆਪਾਂ 2 ਸਾਲ ਦਾ ਪੂਰਾ ਐਨਾਲਿਸਿਸ ਕਰਦੇ ਆ ਤੇ ਸਰ ਆਪਾਂ ਨੂੰ ਪਤਾ ਲੱਗਦਾ ਕਿ ਆਹ ਜਿਹੜੇ ਲੋਕ ਨਾਅਰੇ ਮਾਰ ਰਹੇ ਆ, ਆਹ ਜਿੰਨਾ ਲੋਕਾਂ ਦਾ ਕੰਮ ਹੀ ਨਾਅਰੇ ਲਾਉਣਾ, ਇਹ ਕਦੋਂ ਆਉਂਦੇ ਹੀ ਇਸ ਕੰਮ ਲਈ ਆ। ਇਹਨਾਂ ਨੇ ਆਪ ਕੁਛ ਨਹੀਂ ਕੀਤਾ, ਇਹ ਸੱਚ ਨਹੀਂ ਸੁਣ ਰਹੇ।
ਇੱਕ ਮਿੰਟ ਰੋਕੀ ਯਾਰ, ਇੱਕ ਮਿੰਟ ਧਾਲੀਵਾਲ ਸਾਹਿਬ, ਮੈਂ ਵਧਾਈ ਦਿੰਦਾ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਸੋਚ ਨੂੰ। ਮੈਂ ਹੁਣ ਗੱਲ ਸੁਣ ਲਓ, ਹੁਣ ਗੱਲ ਸੁਣ ਲਓ। ਗੱਲ ਆਪਾਂ ਸਿਰਫ ਬੋਲਣਾ ਹੀ ਸਿੱਖਿਆ ਕਿ ਸੁਣਨਾ ਵੀ ਸਿੱਖਿਆ? ਕਿ ਇਹਦੀ ਸੁਣ ਵੀ ਲਈਦੀ ਹੈ। ਦੇਖੋ, ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਸੋਚ ਦੇਖੋ ਤੁਸੀਂ, ਨਹੀਂ ਤਾਂ ਸੱਤਾ ਧਿਰ ਹਮੇਸ਼ਾ ਇਹ ਚਾਹੁੰਦੀ ਹੁੰਦੀ ਹੈ ਕਿ ਵਿਰੋਧੀ ਧਿਰ ਨੂੰ ਬਾਹਰ ਕੱਢਿਆ ਜਾਵੇ, ਲੇਕਿਨ ਮੁੱਖ ਮੰਤਰੀ ਸਾਹਿਬ ਨੇ ਸਿੰਬੋਲਿਕ ਇੱਕ ਤਰ੍ਹਾਂ ਦੀ ਇੱਕ ਤੁਹਾਨੂੰ ਮੈਸੇਜ ਦਿੱਤਾ ਹੈ, ਪੰਜਾਬ ਦੇ ਲੋਕਾਂ ਨੂੰ ਮੈਸੇਜ ਦਿੱਤਾ ਹੈ ਵੀ ਮੈਂ ਚਾਹੁੰਦਾ ਵੀ ਵਿਰੋਧੀ ਧਿਰ ਇੱਥੇ ਬੈਠ ਕੇ, ਵਿਰੋਧੀ ਧਿਰ ਇੱਥੇ ਬੈਠ ਕੇ ਪੰਜਾਬ ਦੇ ਲੋਕਾਂ ਦੇ ਫਿਕਰ ਕਰੇ, ਉਹਨਾਂ ਦੀ ਗੱਲ ਸੁਣੇ। ਜਿਹੜੇ ਵਿਧਾਇਕ ਇੱਥੇ ਚੁਣ ਕੇ ਆਏ ਹੋਏ ਨੇ, ਉਹ ਆਪਣੀ ਗੱਲ ਕਰਨ। ਉਹ ਐਡੇ ਐਡੇ ਮੈਂ ਤੁਹਾਡਾ ਸਾਂਝਾ ਹੈ, ਮੈਂ ਪਾਰਟੀ ਦੀ ਨਹੀਂ ਹੋਣਾ ਚਾਹੁੰਦਾ, ਲੇਕਿਨ ਜਿਹੜੀ ਗੱਲ ਮੁੱਖ ਮੰਤਰੀ ਸਾਹਿਬ ਨੇ ਕੀਤੀ ਹੈ, ਮੈਂ ਬਿਲਕੁਲ ਨਾਲ ਸਹਿਮਤ ਹਾਂ। ਇਹ ਸਿੰਬੋਲਿਕ ਹੈ, ਤਾਲਾ ਲਾਉਣਾ ਸਿੰਬੋਲਿਕ ਹੈ। ਤੁਸੀਂ ਤੇ ਚਾਹੁੰਦੇ ਹੋ ਵੀ ਇੱਥੇ ਨਾ ਆਉਣਾ ਪਵੇ, ਲੋਕਾਂ ਨੇ ਪੁੱਛਣਾ ਤੁਹਾਨੂੰ। ਸੋ ਇਸ ਕਰਕੇ ਧਾਲੀਵਾਲ ਸਾਹਿਬ ਕਰੋ, ਕੰਟੀਨਿਊ ਕਰੋ।
ਸਪੀਕਰ ਸਾਹਿਬ, ਮੁੱਖ ਮੰਤਰੀ ਸਾਹਿਬ ਦੀ ਸੋਚ ਦੀ ਤੁਸੀਂ ਗੱਲ ਕੀਤੀ ਆ, ਪਰ ਸਪੀਕਰ ਸਾਹਿਬ, ਇਹ ਜਿਹੜੇ ਬੋਲੀ ਜਾਂਦੇ ਆ, ਇਹ ਲੋਕ ਤੇ ਮਾਨ ਸਾਹਿਬ ਨੇ ਸਹੀ ਲਿਆਂਦਾ। ਜੇ ਇਹਨਾਂ ਅੰਦਰ ਹੀ ਰਹਿਣਾ ਤੇ ਇਹਨਾਂ ਲਈ ਕੋਈ ਹੋਰ ਕਮਰਾ ਵੇਖ ਲਓ, ਕੋਈ ਕੰਮ ਤੇ ਕਰ ਦੇਣ। ਇਹਨਾਂ ਦਾ ਕੋਈ ਰਸਤਾ ਕੱਢੋ। ਪੰਜਾਬ ਦੇ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ। ਪੰਜਾਬ ਦੇ ਨਹੀਂ, ਦੇਸ਼ ਦੇ ਨਹੀਂ, ਦੁਨੀਆ ਭਰ ਦੇ ਲੋਕ ਵੇਖਦੇ ਆ। ਸਰ, 2 ਸਾਲ ਹੋ ਗਏ ਆ। ਇਹਨਾਂ ਦੇ ਬੂਹਿਆਂ ਨੂੰ ਸਰ, ਇਹਨਾਂ ਦੇ ਬੂਹਿਆਂ ਨੂੰ ਸਰ, ਇਹਨਾਂ ਦੇ ਬੂਹਿਆਂ ਨੂੰ ਕੋਈ ਤਾਲਾ ਲਾਓ। ਸਾਡੀ ਇਹਨਾਂ ਦੇ ਮੂੰਹ ਤੇ ਤਾਲਾ ਲਾਓ। ਸਾਡੀ ਇਹਨਾਂ ਦੇ ਮੂੰਹ ਤੇ ਤਾਲਾ ਲਾਓ। ਆ ਸਾਡੀ ਇਹਨਾਂ ਦੇ ਮੂੰਹ ਤੇ ਤਾਲਾ ਲਾਓ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ
ਬੋਲੋ ਜੀ।
ਮੈਂ ਮਾਣਯੋਗ ਮੈਂਬਰ ਸਾਹਿਬਾਨ ਨੂੰ ਕਹਿੰਦਾ ਕਿ
ਉਹ ਇਹਦੇ ਮੂੰਹ ਤੇ ਤਾਲਾ ਲਾ ਦਿਓ ਜੀ।
ਫਲੋਰ ਕ੍ਰਾਸ ਨਾ ਕੀਤੀ ਜਾਵੇ, ਫਲੋਰ ਕ੍ਰਾਸ ਨਾ ਕੀਤੀ ਜਾਵੇ ਔਰ ਇਸ ਹਾਊਸ ਦੀ ਮਰਿਆਦਾ ਨੂੰ ਕਾਇਮ ਰੱਖਿਆ ਜਾਵੇ।
ਸਪੀਕਰ ਸਾਹਿਬ, ਉਹ ਸਪੀਕਰ ਸਾਹਿਬ, ਆ ਜਿਹੜਾ ਦੋ ਤਿੰਨ ਬੰਦੇ ਆ, ਇਹਨਾਂ ਨੂੰ ਕਿਸੇ ਪਾਸੇ ਲਾਓ।
ਮੈਂ ਬੇਨਤੀ ਕਰਦਾ ਕਿ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਆਪਣੀਆਂ ਆਪਣੀਆਂ ਜਗ੍ਹਾ ਤੇ ਜਾਣ।
ਪੂਰੀ ਪੂਰੀ ਦੁਨੀਆ ਦੇਖ ਰਹੀ ਹੈ। ਇਹਨਾਂ ਨੇ 2 ਸਾਲ ਪੰਜਾਬ ਦੇ ਕਿਸੇ ਸੈਸ਼ਨ ਨੂੰ ਨਹੀਂ ਚੱਲਣ ਦਿੱਤਾ। ਇਹ ਹਮੇਸ਼ਾ ਇਸੇ ਕੰਮ ਹੀ ਆਉਂਦੇ ਆ।
ਔਰ
ਮੇਰੀ ਤੁਹਾਨੂੰ ਬੇਨਤੀ ਆ ਕਿ ਇਹਨਾਂ ਦੇ ਬੂਹਿਆਂ ਨੂੰ ਤਾਲਾ ਲਾ ਦਿਓ ਸਰ, ਕੋਈ ਕੰਮ ਕਰਨ ਵਾਲੇ ਬਣ ਗਏ। ਅਸੀਂ ਪੰਜਾਬ ਦੇ ਲੋਕਾਂ ਨੂੰ ਕੋਈ ਪੰਜਾਬ ਦੇ ਲੋਕਾਂ ਨੂੰ ਕੋਈ ਦੱਸ ਸਕੀਏ ਕਿ ਅਸੀਂ ਪੰਜਾਬ ਲਈ ਕੀ ਕਰ ਰਹੇ।
ਸਾਰੇ ਮਾਣਯੋਗ ਮੈਂਬਰ ਆਪਣੀ ਆਪਣੀ ਜਗ੍ਹਾ ਤੇ ਜਾਣ। ਆਪਣਾ ਮੰਤਰੀ ਜੀ, ਤੁਸੀਂ ਆਪਣੀ ਜਗ੍ਹਾ ਤੇ ਚੱਲੋ। ਚਲੋ ਚਲੋ, ਐਮਐਲਏ ਸਾਹਿਬਾਨ ਆਪਣੀ ਜਗ੍ਹਾ ਤੇ ਚੱਲੋ। ਕੋਈ ਵੀ ਮਾਣਯੋਗ ਮੈਂਬਰ ਫਲੋਰ ਕ੍ਰਾਸ ਨਹੀਂ ਕਰੇਗਾ। ਕੋਈ ਵੀ ਮਾਣਯੋਗ ਮੈਂਬਰ ਫਲੋਰ ਕ੍ਰਾਸ ਨਹੀਂ ਕਰੇਗਾ।
ਉਹਦੇ ਨਹੀਂ, ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ ਬੋਲਦੇ।
ਕੋਈ ਵੀ ਮਾਣਯੋਗ ਮੈਂਬਰ ਆਪਣੇ ਫਲੋਰ ਕ੍ਰਾਸ ਨਹੀਂ ਕਰੇਗਾ। ਆਪਣੀ ਆਪਣੀ ਜਗ੍ਹਾ ਤੇ ਜਾਓ, ਜਗ੍ਹਾ ਤੇ ਜਾਓ, ਆਪਣੀ ਆਪਣੀ ਜਗ੍ਹਾ ਤੇ ਜਾਓ।
ਸੋ ਮੈਂ ਸਪੀਕਰ ਸਾਹਿਬ ਇਹ ਕਹਿਣਾ ਚਾਹੁੰਦਾ
ਮੈਂ ਵਿਪਕਸ਼ ਦੇ ਮੈਂਬਰ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾਣ,
ਕਿ ਗਵਰਨਰ ਸਾਹਿਬ ਦਾ ਭਾਸ਼ਣ ਜਿਹੜਾ
ਆਪਣੀ ਆਪਣੀ ਜਗ੍ਹਾ ਤੇ ਜਾਣ।
ਪੰਜਾਬ ਪੱਖੀ 2 ਸਾਲ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ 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 ਪੰਜਾਬ ਦਾ ਵਿਕਾਸ ਕੀਤਾ,
ਲਾਭ ਸਿੰਘ ਆਪਣੀ ਜਗ੍ਹਾ ਤੇ ਜਾਓ। ਲਾਭ ਸਿੰਘ ਆਪਣੀ ਜਗ੍ਹਾ ਤੇ ਜਾਣ। ਸਾਰੇ ਮਾਣਯੋਗ ਮੈਂਬਰ ਸਾਹਿਬਾਨ ਆਪਣੀ ਆਪਣੀ ਜਗ੍ਹਾ ਤੇ ਜਾਣ ਜੀ।
ਉਹ ਵਿਕਾਸ ਦੀ ਜਿਹੜੀ ਇੱਕ ਬੜੀ ਵੱਡੀ ਝਲਕ ਹੈ।
ਸਾਰੇ ਮਾਣਯੋਗ ਮੈਂਬਰ ਸਾਹਿਬਾਨ ਆਪਣੀ ਆਪਣੀ ਜਗ੍ਹਾ ਤੇ ਜਾਣ।
ਸੋ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ
ਦੇਖੋ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਕਰ, ਇੱਕ ਮਿੰਟ, ਇੱਕ ਮਿੰਟ ਧਾਲੀਵਾਲ ਸਾਹਿਬ। ਇਸ ਸਦਨ ਦੀ ਮਰਿਆਦਾ ਨੂੰ ਕਾਇਮ ਰੱਖਣਾ ਆਪਣੇ ਸਾਰਿਆਂ ਦੀ ਜ਼ਿੰਮੇਵਾਰੀ ਹੈ। ਨੰਬਰ 2, ਨੰਬਰ 2, ਆਪਾਂ ਜਿਹੜੀ ਇਹ ਤੂੰ ਤੜਕ ਦੀ, ਜੀ ਮੁੱਖ ਮੰਤਰੀ ਸਾਹਿਬ ਕੁਝ ਕਹਿਣਾ ਚਾਹੁੰਦੇ ਹੋ? ਮੁੱਖ ਮੰਤਰੀ ਸਾਹਿਬ ਕੁਝ ਕਹਿਣਾ।
ਮਾਨਯੋਗ ਸਪੀਕਰ ਸਾਹਿਬ, ਇਹ ਤੈਨੂੰ ਤੁਹਾਨੂੰ ਸੰਬੋਧਨ ਕਰ ਰਿਹਾ ਹੈ। ਮਾਨਯੋਗ ਸਪੀਕਰ ਸਾਹਿਬ, ਤੁਹਾਨੂੰ ਸੰਬੋਧਨ ਕਰਦੇ ਆ। ਓਏ ਤੈਨੂੰ ਕੀ ਪਤਾ ਓਏ, ਓਏ ਤੂੰ ਕੌਣ ਆ ਓਏ? ਇਹ ਤੈਨੂੰ ਤੂੰ ਦੀ ਰਾਜਨੀਤੀ, ਇਹ ਕਨਵੈਂਟ ਸਕੂਲਾਂ ਤੋਂ ਪਹਾੜਾਂ ਵਾਲਿਆਂ ਚੋਂ ਪੜ੍ਹ ਕੇ ਆਇਆ, ਇਹਨੂੰ ਤੁਹਾਨੂੰ ਜਾਂ ਤੁਸੀਂ ਜਾਂ ਆਪ ਜੀ ਕਹਿਣਾ ਨਹੀਂ ਆਉਂਦਾ ਇਹਨਾਂ ਨੂੰ। ਐਸੇ ਕਰਕੇ ਲੋਕਾਂ ਨੇ ਕੱਢੇ ਨੇ। ਐਸੇ ਕਰਕੇ ਮੈਂ ਕਹਿਣਾ ਕਿ 25 ਨੰਬਰ 'ਚ 25 ਨੰਬਰ ਲੈ ਕੇ ਪੰਜਾਬੀ ਦਾ ਟੈਸਟ ਪਾਸ ਕਰਕੇ ਦਿਖਾ ਦਿਓ ਲਿਖਤੀ ਦਾ, ਮੰਨ ਜਾਂਗੇ ਤੁਹਾਨੂੰ। ਤੈਨੂੰ ਤੈਨੂੰ। ਸਪੀਕਰ ਸਾਹਿਬ, ਇਹ ਬੁਰੀ ਤਰ੍ਹਾਂ ਫਸ ਕੇ ਹੁਣ ਬਾਹਰ ਜਾ ਨਹੀਂ ਸਕਦੇ ਕਿਉਂਕਿ ਤਾਲਾ ਦੇਤਾ। ਹੁਣ ਇੱਥੇ ਰਹਿਣ ਦੀ ਹਿੰਮਤ ਹੈ ਨਹੀਂ ਕਿਉਂਕਿ ਸੱਚ ਬੋਲੀ ਜਾਂਦੇ ਆ। ਅੱਜ ਚੱਲਣ ਦਿਓ ਜੀ, ਮੈਂ ਵੀ ਇੱਥੇ ਹੀ ਬੈਠੂੰਗਾ ਜੀ।
Thank you ਜੀ। ਧਾਲੀਵਾਲ ਸਾਹਿਬ।
ਹਾਂਜੀ ਸਪੀਕਰ ਸਾਹਿਬ। ਸਪੀਕਰ ਸਾਹਿਬ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਪੰਜਾਬ ਦੇ ਅੰਦਰ ਜਿਹੜੀਆਂ ਸ਼ਾਮਲਾਟ ਜ਼ਮੀਨਾਂ, ਪੰਚਾਇਤੀ ਰਾਜ ਦੀਆਂ ਜ਼ਮੀਨਾਂ ਜਿਹੜੀਆਂ ਲੋਕਾਂ ਵੱਲੋਂ।